ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਦਾ ਨਿਸ਼ਾਨ ਨੂੰ ਦਬਾ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਵੀਡੀਓ ਬਣਾਉਣ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਰਿਕੁਐਸਟ ਹੈ ਜੀ, ਕਿਸੇ ਵੀ ਵੀਰ ਨੇ ਆਪਣਾ ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਆਪਣੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦਾ, WhatsApp ਦੇ ਜ਼ਰੀਏ ਵੀਡੀਓ ਭੇਜ ਕੇ ਕੰਟੈਕਟ ਕਰ ਸਕਦਾ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਹਾਂਜੀ ਕਿਸਾਨ ਵੀਰੋ, ਅੱਜ ਤੁਹਾਨੂੰ ਆਪਾਂ ਇੱਕ ਜਰਸੀ ਵੈੜ ਦੀ ਪ੍ਰੋਪਰ ਡਿਟੇਲ ਦਵਾਂਗੇ, ਜੋ ਕਿ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਦੂਜਾ ਸੂਆ ਸੂਈ ਆ, ਪਿੱਛੇ ਇਹਦੇ ਬੱਸੀ ਆ, ਬੱਸੀ ਕ੍ਰੋਸ 'ਚ ਆ ਗਈ ਆ। ਦੇਖ ਸਕਦੇ ਹੋ, ਫੇਸ ਕੁਆਲਿਟੀ ਦੂਸਰੀ ਸਾਈਡ ਤੋਂ ਚੈੱਕ ਕਰਾ ਦੇਣਾ। ਆ ਦੇਖ ਸਕਦੇ ਹੋ, ਮੂੰਹ ਮੱਥਾ ਚੈੱਕ ਕਰ ਸਕਦੇ ਹੋ। ਤੋਰ ਕੇ ਦਿਖਾਓ ਵੀ, ਆ ਜਾਓ। ਥਣ ਲੇਵਾ ਨੇੜ ਤੋਂ ਚੈੱਕ ਕਰਾ ਦੇਣਾ। ਕੱਲਾ ਕੱਲਾ ਨਿਖੜਵਾ ਪੀੜ੍ਹੀ ਦੇ ਪਾਵੇ ਟਾਈਪ ਥਣ ਲੱਗਿਆ, ਪੂਰਾ ਮੁੱਠੀ ਵਾਲਾ। ਫੇਸ ਕੁਆਲਿਟੀ ਇੱਕ ਵਾਰ ਫੇਰ ਦੇਖ ਸਕਦੇ ਹੋ। ਕੱਲ ਸਵੇਰ ਡਿਲੀਵਰੀ ਹੋਈ ਹੈ, ਇੱਕ ਵਾਰ ਤਾਂ ਸੂਆ ਮੰਨ ਜਾਂਦਾ ਪਸ਼ੂ ਆ। ਥਣ ਲੇਵੇ ਦਾ ਦੇਖ ਸਕਦੇ ਹੋ, ਬਹੁਤ ਸੋਹਣਾ ਅਡਰ ਤਿਆਰ ਕੀਤਾ ਹੋਇਆ। ਪਹਿਲੇ ਸੂਏ ਦਾ ਜੋ ਮਿਲਕ ਰਿਕਾਰਡ ਦੱਸਿਆ ਜਾ ਰਿਹਾ, ਉਹ 15-16 ਲੀਟਰ ਦੱਸਿਆ ਜਾ ਰਿਹਾ। ਇੱਕ ਵਾਰ ਪਸ਼ੂ ਸੂਆ ਮੰਨ ਜਾਂਦਾ ਹੈਗਾ, ਉਹ ਤੁਸੀਂ ਸਾਰੇ ਵੀਰ ਜਾਣਦੇ ਹੋ। ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਅਡਰ ਤਿਆਰ ਕੀਤਾ ਹੋਇਆ। ਥਣ ਲੇਵਾ ਇੱਕ ਵਾਰ ਫੇਰ ਤੋਂ ਨੇੜ ਤੋਂ ਚੈੱਕ ਕਰਾ ਦੇਣਾ ਦੂਸਰੀ ਸਾਈਡ ਤੋਂ। ਟੌਪ ਕਲਾਸ ਜਰਸੀ ਆ ਦੋਸਤੋ। ਜਿਹੜੇ ਮੇਰੇ ਵੀਰ ਵੱਛੀ ਲੈਣ ਦੇ ਚਾਹਵਾਨ ਨੇ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ ਅਤੇ ਹੋਰ ਜਰਸੀ ਵੱਛੀਆਂ ਦੀ ਵੀਡੀਓ ਦੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, Sidhu Dairy Farm Kalala. Routine 'ਚ ਆਪਣੀਆਂ ਵੀਡੀਓ ਅਪਲੋਡ ਹੁੰਦੀਆਂ ਰਹਿੰਦੀਆਂ ਨੇ ਅਤੇ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।